ਸਸ਼ੂਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿੱਥੇ ਬਠਿੰਡਾ ਦੇ ਵਿੱਚ ਇੱਕ ਮਿਸਾਈਲ ਨੁਮਾ ਚੀਜ਼ ਡਿੱਗੀ ਹੈ ਤਾਂ ਬਠਿੰਡਾ ਦੇ ਬੀੜ ਤਲਾਬ ਇਲਾਕੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਜਿੱਥੇ ਦਰਗਾਹ ਦੇ ਨੇੜੇ ਇੱਕ ਮਿਸਾਈਲ ਵਰਗਾ ਹਥਿਆਰ برآمد ਹੋਇਆ ਜੋ ਕਿ ਦੇਖਣ ਦੇ ਵਿੱਚ ਕਾਫੀ ਵੱਡਾ ਹੈ ਵੱਡੇ ਡਰਮ ਤੋਂ ਵੀ ਜ਼ਿਆਦਾ ਵੱਡਾ ਨਸਰ ਆ ਰਿਹਾ ਹੈ ਕਿਹਾ ਜਾ ਰਿਹਾ ਹੈ ਕਿਸ ਨੂੰ ਭਾਰਤੀ ਸੈਨਾ ਦੇ ਵੱਲੋਂ ਸਮਾਨ ਦੇ ਵਿੱਚ ਉਡਾਇਆ ਗਿਆ ਸੀ ਜੋ ਕਿ ਬਠਿੰਡਾ ਦੇ ਵਿੱਚ ਆ ਕੇ ਡਿੱਗਿਆ ਤਾਂ ਇਸ ਦੀ ਹੈ ਤਸਵੀਰ ਸਾਹਮਣੇ ਆਈ ਹੈ ਤਾਂ ਦੱਸ ਜੀਏ ਕਿ ਲਗਾਤਾਰ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਜਿਹੜੇ ਪੰਜਾਬ Rajasthan ਤੇ ਹੋਰ ਰਾਜਾਂ ਦੇ ਬਾਰਡਰ ਪਾਕਿਸਤਾਨ ਦੇ ਨਾਲ ਲੱਗਦੇ ਨੇ ਉੱਥੇ ਲਗਾਤਾਰ ਹੀ ਜਿਹੜੇ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ ਤੇ ਭਾਰਤੀ ਸੈਨਾ ਦੇ ਵੱਲੋਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਤੇ ਤਸਵੀਰ ਸਾਹਮਣੇ ਆਈ ਹੈ ਜਿੱਥੇ ਬਠਿੰਡਾ ਦੇ ਬੀਰਤਲਾਬਲਾਕੇ ਦੇ ਵਿੱਚ ਦਰਗਾਹ ਦੇ ਨੇੜੇ ਇੱਕ ਮਿਸਾਈਲ ਨਿਵਾਜ਼ ਚੀਜ਼ ਆ ਕੇ ਡਿੱਗੀ ਹੈ ਮੈਂ ਜਗਜੀਤ ਸਿੰਘ ਬਸਤੀ ਨੰਬਰ 4 ਦਾ ਪੰਚਾਇਤ ਮੈਂਬਰ ਜੀ ਰਾਤ ਪੌਣੇ 11 ਵਜੇ ਤਾਂ ਤੋਂ ਡਰੋਨ ਆਏ ਦੋ ਤਿੰਨ ਇੱਕ ਡਰੋਨ ਦੇਖ ਕੇ ਪਟਾਕਾ ਪਾ ਕੇ ਬਹੁਤ ਵੱਡਾ ਸ਼ੀਸ਼ੇ ਹਿੱਲ ਗਏ ਮਕਾਨ ਹਿੱਲ ਗਏ ਉਸ ਦਾ ਕਰਕੇ ਬੜਾਕਾ ਪੈ ਕੇ ਇੱਕ ਸਾਡੇ ਘਰਾਂ ਦੇ ਕੋਲੇ ਇੱਥੇ ਸਿਰਫ 100 ਮੀਟਰ ਤੇ ਹੀ ਇੱਕ ਡਰੋਨ ਜਿਹਾ ਬੰਬ ਜਿਹਾ ਪੁਰਜਾ ਡਿੱਗਿਆ ਜੋ ਕਿ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਆਈ ਤਾਂ ਉਦੋਂ ਬਾਅਦ ਬੰਬ ਵਾਲੇ ਆਏ ਬੰਬ ਵਾਲਿਆਂ ਨੇ ਉਹਨਾਂ ਨੇ ਚੈੱਕ ਕੀਤਾ ਉਹ ਕਹਿੰਦੇ ਬਹੁਤ ਵੱਡਾ ਖਤਰਨਾਕ ਸੀ ਜੇ ਪੜ ਜਾਂਦਾ ਪਰ ਰਾਸਤੇ ਵਿੱਚ ਹੀ ਇਹ ਦਾ ਬੜਾਕਾ ਪੈ ਗਿਆ ਬੰਬ ਦਿਖੋ ਜੇ ਰਸਤੇ 'ਚ ਹੀ ਹੋ ਗਿਆ ਸੀ ਉਹਨਾਂ ਦੇ ਕਹਿਣ ਮੁਤਾਬਕ ਰਸਤੇ 'ਚ ਹੀ ਹੋ ਗਿਆ ਸੀ ਕਿੱਦਾਂ ਜੀ ਹਾਂ ਜੀ ਮਾਤਾ ਕੀ ਨਾਮ ਹੈਗਾ ਸੁਖਦੇਵ ਦਾ ਕਿਹੜਾ ਪਿੰਡ ਹੈ ਆਈ ਬੀੜ ਤਲਾਈ ਕੀ ਦੇਖਿਆ ਫੇਰ ਰਾਤ ਠੀਕ ਹੋਇਆ ਵਾਹੋ ਹੀ ਆਉਂਦਾ ਦੇਖਿਆ ਜੀ ਜਦੋਂ ਅਸੀਂ ਸਾਰੇ ਬੱਚੇ ਵੀ ਡਰ ਕੇ ਅਸੀਂ ਵੀ ਡਰ ਗਏ ਤੇ ਐਂ ਅੱਗ ਨਿਕਲਦੀ ਜਦੋਂ ਅਸੀਂ ਆਖਿਆ ਵੀ ਸਾਡੇ ਵੀ ਘਰੇ ਹੀ ਨਿਕੂਗਾ ਸਨ ਥੋੜੇ ਹੀ ਰਿਹਾ ਘਰ ਦਾ ਤੇ ਹੱਲ ਲਗੇ ਮਕਾਨ ਅਸੀਂ ਅੰਦਰ ਪੈਸਾ ਦਾ ਵਾਧਾ ਉੱਠ ਕੇ ਬਾਹਰ ਆਏ ਤੇ ਫੇਰ ਜਦੋਂ ਇੱਥੇ ਡਿੱਗਿਆ ਪੂਰਾ ਦਿਮਾਕਾ ਪਿਆ ਤੇ ਮੋਟੋ ਆ ਪਟਿਆ ਗਿਆ ਤੇ ਫੇਰ ਅਸੀਂ ਬਾਹਰ ਨਿਕਲੇ ਜਦੋਂ ਤੇ ਬਾਹਰ ਉਹਦੇ ਵਿੱਚੋਂ ਅੱਗ ਨਿਕਲੀ ਗਈ ਆ ਵਾਹ ਵਾਹ ਪੰਜ ਚਾਰ ਮਿੰਟ ਤੇ ਸਾਨੂੰ ਆਇਆ ਸੀਗਾ ਵੀ ਇਹ ਚੱਲੂਗਾ ਵੀ ਪੜਾਕੇ ਵੰਗੂ ਤੇ ਫਿਰ ਅਸੀਂ ਬਸ ਇੱਥੇ ਦੇਖੀ ਗਏ ਖੜੇ ਤੇ ਫਿਰ ਉਹ ਹਟ ਗਈ ਜਦੋਂ ਅੱਖ ਚੋਂ ਨਿਕਲ ਨੋ ਫਿਰ ਪੁਲਸ ਵਾਲਿਆਂ ਨੂੰ ਫੋਨ ਕਰਿਆ ਫਿਰ ਪੁਲਸ ਵਾਲੇ ਆਏ ਉਹ ਵੀ ਸਾਨੂੰ ਨੇੜੇ ਨਹੀਂ ਹੋਣ ਦਿੱਤੇ ਕਿਸੇ ਨੂੰ ਵੀ ਹੋਰ ਵੀ ਸਾਰੇ ਇਧਰੋਂ ਵੀ ਚਾਰ ਨੰਬਰ ਵਸਤੀ ਜੋ ਸਾਰੇ ਉਧਰੋਂ ਪੰਜ ਨੰਬਰ ਚੋਂ ਸਾਰੇ ਆ ਗਏ ਤੇ ਅਸੀਂ ਵੀ ਇੱਥੇ ਖੜੇ ਰਹੇ ਬਾਰ ਤੇ ਫਿਰ ਅਸੀਂ ਬਸ ਕੁਛ ਨਹੀਂ ਹੋਰ ਉਦੋਂ ਵਾਰੀ ਉਹ ਹਟ ਗਈ ਫਿਰ ਇਥੇ ਪੁਲਸ ਵਾਲਿਆਂ ਨੂੰ ਫੋਨ ਕਰਿਆ ਫਿਰ ਪੁਲਸ ਵਾਲੇ ਆਏ ਫਿਰਪਰ ਸਾਲਿਆਂ ਨੇ ਸਾਰਿਆਂ ਨੂੰ ਸਾਨੂੰ ਉੱਥੇ ਨੇੜੇ ਨਹੀਂ ਜਾਣ ਦਿੱਤੇ ਡਰ ਮਾਤਾ ਕਿੰਨਾ ਕੰਮ ਡਰ ਡਰ ਬਹੁਤ ਲੱਗਿਆਈ ਸਾਰੀ ਰਾਤ ਨੀਂਦ ਨਹੀਂ ਆਈ ਬੱਚੇ ਨਹੀਂ ਸੁੱਤੇਗੇ ਕੰਮੀ ਗਏ ਕੁੜੀ ਦਾ ਇੱਕ ਦਾ ਸਾਡੀ ਦਾ ਆਇਆ ਹੋਗਾ ਵੀ ਦਿਲ ਹੱਲੂਗਾ ਦਾ ਤਾਂ ਉਹਦਾ ਦਿਮਾਗੀ ਹੋਵਾ ਹੈ ਕਿ 9-10 ਸਾਲ ਉਹਨੇ ਸਾਨੂੰ ਸੌਣ ਨਹੀਂ ਦਿੱਤੇ ਸਾਰੀ ਰਾਤ ਤੇ ਆਪ ਨੂੰ ਵੀ ਨਹੀਂ ਨੀਂਦ ਆਈ ਆਪ ਵੀ ਬਸ ਐਂ ਬੈਠੇ ਰਹੇ ਤੇ ਲੱਗੀ ਕਿ ਅੰਦਰ ਮਤਮਾਕਾ ਹੋਊਗਾ ਮੁੜ ਕੇ ਫਿਰ ਜਦੋਂ ਸਾਰੀ ਬਸਤੀ ਆ ਗਈ ਇਕੱਠੀ ਹੋ ਗਈ ਤੇ ਪੁਲਿਸ ਵਾਲੇ ਆ ਗਈ ਤੇ ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਪਰਾਂ ਕਰ ਦਿੱਤੇ ਤੇ ਫਿਰ ਦੁਬਾਰੇ ਉਹ ਕਹਿੰਦੇ ਵੀ ਸਾਡਾ ਪਹਿਰਾ ਇੱਥੇ ਪੁਲਿਸ ਵਾਲੇ ਆ ਦੇ ਤੁਸੀਂ ਮੇਰਾ ਨਾਮ ਪ੍ਰਕਾਸ਼ ਕੌਰ ਆ ਜੀ ਮੈਂ ਵੀਰਤਲਾ ਦੇ ਰਹਿਣ ਵਾਲੀਆਂ ਜੀ ਕੀ ਹੋਇਆ ਰਾਤ ਦੀ ਗੱਲ ਰਾਤ ਪੌਣੇ 11 ਵਜੇ ਤਾਂ ਤੋਂ ਇੱਕ ਫਲੈਟ ਆਈ ਪੂਰੇ ਜੋਰ ਦੇ ਧਮਾਕੇ ਹੋਏ ਦੋ ਤਿੰਨ ਦੋ ਤਿੰਨ ਧਮਾਕੇ ਹੋਏ ਸੀ ਉੱਠ ਕੇ ਬਾਹਰ ਆਏ ਜਦੋਂ ਤੇ ਸਾਡੇ ਘਰ ਦੇ ਬਿਲਕੁਲ ਕੋਲ ਆ ਕੇ ਜਦੋਂ ਗਿਰਿਆ ਸੀ ਸਾਨੂੰ ਬਹੁਤ ਡਰ ਲੱਗਿਆ ਸਾਡੇ ਬੱਚੇ ਬਹੁਤ ਡਰੇ ਸਾਰਾ ਮਕਾਨ ਹੱਲ ਲਗਿਆ ਖੜਾ ਸੀ ਸੀਰੇ ਸੀਸੇ ਹੱਲ ਗਏ ਅਸੀਂ ਸਾਰੇ ਬਾਹਰ ਆ ਗਏ ਸਾਰੇ ਕਲੇ ਮਹੱਲੇ ਦੇ ਸਾਰੇ ਹਾਂਜੀ ਹਾਂਜੀ ਖਤਰਾ ਸੀਗਾ ਹਾਂਜੀ ਹੁਣ ਵੀ ਸਾਨੂੰ ਬਹੁਤ ਡਰ ਲੱਗ ਰਿਹਾ ਹੈ ਕਿਸ ਦੇ ਖਿਲਾਫ ਸੀ ਉਸ ਟਾਈਮ ਵੀ ਲੱਗ ਰਿਹਾ ਬੱਚੇ ਬਹੁਤ ਪੈੜਾ ਹਲਾ ਕਰ ਰਹਾ ਸੀ ਬਹੁਤ ਡਰ ਲੱਗ ਰਿਹਾ ਸੀ ਬੱਚੋ ਬੱਚੀ ਸਾਡੇ ਸਾਰੇ ਕੰਮ ਰਹੇ ਸੀ ਬੱਚੋ ਬੱਚੀ ਛੋਟੇ ਛੋਟੇ ਬੱਚੇ ਸਾਰੇ ਡਰ ਡਰ ਕੇ ਬਾਹਰ ਪੱਜ ਗਏ ਘਰੋਂ ਤੋਂ ਕਿੰਨੀ ਕੀ ਦੂਰੀ ਤੇ ਹੈ ਘਰਾਂ ਤੋਂ ਬਿਲਕੁਲ ਨਹੀਂ ਠੀਕ ਹੈ ਜੀ 100 ਮੀਟਰ ਦੀ ਦੂਰੀ ਤੇ ਹੈ ਹਾਂ ਰਾਤ ਨੂੰ ਵੀ ਧਮਾਕਾ ਹੋਇਆ ਜਦੋਂ ਸਾਰੇ ਹਾਂਜੀ ਹਨ ਵੀਰਪਾਲ ਜੀ ਕਿਹੜਾ ਪਿੰਡ ਹੈ ਵੀਰਪਾਲ ਬਸਤੀ ਨੰਬਰ 4 ਜੀ ਕੀ ਗੱਲ ਹੋ ਯਾਰ ਰਾਤ ਇਹ ਜਦੋਂ ਬੰਬ ਜਿਆ ਦਿੱਕਿਆ ਜੀ ਸਾਰੇ ਡਰ ਗਏ ਜਵਾਕ ਵੀ ਡਰ ਗਏ ਸ਼ੀਸ਼ੇ ਸਾਰੇ ਹੱਲ ਗਏ ਸੀ ਇੱਕੇ ਦਾ ਮਲੈਟ ਵੀ ਚਲੀ ਗਈ ਸੀ ਸਾਰਾ ਕੁਝ ਬਹੁਤ ਡਰ ਸੀ ਸਾਰਿਆਂ ਨੂੰ ਡਰ ਸੀ ਬਹੁਤ ਵੱਡਾ ਧਮਾਕਾ ਸਾਰੇ ਬੱਚੇ ਡਰ ਗਏ ਜੇ ਵੀ ਕੰਬੀ ਆ ਰਹੇ ਨੇ ਬੱਚੇ ਲੱਗਦਾ ਵੀ ਫੌਜ ਦੀ ਕੋਈ ਵੱਡੀ ਕਾਰਜ ਆਪਿਆ ਜਿਹੜਾ ਇਹਨੂੰ ਉੱਤੇ ਇਹ ਖਤਰਾ ਕਰਦਾ ਹੈ ਹਾਂਜੀ ਜੀ ਜਿਹੇ ਆਪਣਾ ਹੇਰਾ ਟਿਕਾ ਦਾ ਬਹੁਤ ਬੜਾ ਹਾਂਜੀ ਬੱਚਾ ਦਾ ਸਾਰਾ ਆਪ ਦਾ ਸੀ ਆਪ ਹੀ ਨਹੀਂ ਸੁੱਕਦੇ ਜੀ ਕੰਬੀ ਜਾ ਰਹੇ ਆ ਸਾਰੀ ਰਾਤ ਦੇ ਸਾਰੀ ਰਾਤ ਹੀ ਬਹਿ ਕੇ ਗੱਡੀ ਠੀਕ ਹੈ ਪੂਰਾ ਦੇ ਪੂਰਾ ਹਾਂਜੀ ਕੀ ਨਾਮ ਹੈ ਤੁਹਾਡਾ ਅੰਗਰੇਜ਼ ਸਿੰਘ ਆ ਜੀ ਕਿਹੜੀ ਵਸਤੀ ਆਹੀ ਕਰ ਚਾਰ ਨੰਬਰ ਵਾਸੀ ਦਾ ਕੀ ਹੋਇਆ ਕੀ ਰਾਤ ਨੂੰ ਰਾਤ ਇਹ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜੇ ਮੁੰਡਾ ਨਾਲ ਮੈਂ ਮੋਟ ਖੜ ਦਵਾ ਦਬ ਮਖਿਆ ਤੇ ਉੱਤੇ ਡਿੱਗੂਗਾ ਤੇ ਉਹ ਦਵਾ ਦੇ ਤੇ ਜੋ ਆਕਾ ਨੂੰ ਕਹਿੰਦਾ ਬਾਹਰ ਨਿਕਲੋ ਅੰਦਰ ਹੋਈ ਸਾਡੇ ਪਹਾੜਾ ਦਾ ਵੀ ਕੁੱਤੇ ਆ ਗਏ ਜਮਜਵਾਰੀ ਵਾਵਾ ਕੁਦਰਤੀ ਗਾਂ ਜਾਵੜਿਆ ਚਲੋ ਬਚ ਕੇ ਪਰਮਾਤਮਾ ਦੇ ਕੱਖ ਤੇ ਤੁਮ ਅੱਕਾ ਦਾ ਪੂਰਾ ਤਗੜਾ ਹੀ ਪਿਆ ਸੀ ਕੁਸ਼ੀਸ਼ੇਸ਼ ਵੀ ਹਲ ਗਈ ਕਾ ਕੁੱਤ ਕੋਈ ਅਏ ਤਾਂ ਹਿੱਲੇ ਆ ਜੀ ਖੁੱਲੇ ਆ ਬਾਹਰ ਅੱਛਾ ਉਸ ਤੋਂ ਬਾਅਦ ਕਿੰਨੇ ਕਿੰਨੇ ਮਜ਼ਾਇਲਾ ਨਿਕਲੇਗੇ ਤਿੰਨ ਕ ਗਈਆਂ ਜੀ ਗਾਂ ਨੂੰ ਤੀਜੀ ਆ ਨਾ ਤਿੰਨ ਇਹਦੇ ਸਣੇ ਸੀ ਦੋ ਗਾਂ ਟੱਪ ਗਿਆ ਇੱਕ ਏ ਆ ਕਾਈ ਨਹੀਂ ਪਤਾ ਵੀ ਗਾਂ ਕਿੱਥੇ ਜਾ ਕੇ ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਡਰ ਤਾਂ ਹੁਣ ਹੈਗਾ ਹੀ ਆ ਨਾ ਜਾਣੇ ਕਿਸੇ ਜਵਾਕ ਚੱਲੇ ਦਾ ਜਾ ਉਹਦਾ ਨਕਰਾਨ ਹੋ ਜੇ ਡਰਤਾ ਹੈ ਕਿ ਲੱਗਦਾ ਸਹੀ ਟਾਈਮ ਤੇ ਉਹਦੇ ਸਾਹ ਕੋਈ ਮਤਲਬ ਜਵਾਬ ਆ ਜੋ ਇਹ ਤਾਂ ਹਾਂ ਹੀ ਮਤਲਬ ਖਾਤਮੀ ਕਰਤੇ ਸੀ ਤਾਂ ਇਹ ਤਾਂ ਖੋਖਾ ਆ ਇਹ ਜੋ ਆਗ ਲਾਟਾਂ ਨਿਕਲੀਆਂ ਇਹ ਤਾਂ ਬਹੁਤ ਉੱਚੀਆਂ ਉੱਚੀਆਂ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੰਗਾਂ ਦੇ ਚੜੇ ਇਹਨੇ ਵਧੀਆ ਭਾਰਤੀ ਸੈਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ ਲਗਦਾ ਵੀ ਜੇ ਬਾਈਟਨ ਦੇ ਥੱਲੇ ਆ ਕੇ ਫੜਦਾ ਤਾਂ ਬਹੁਤ ਸਾਰਾ ਫੇਰ ਤਾਂ ਇਹ ਨੇੜੇ ਨੇ ਸੁਭਾ ਬਣਾ ਦਿੰਦਾ ਪੰਜ ਚਾਰ ਕਿਲੋਮੀਟਰ ਤਾਂ ਇੰਨੇ ਕਿਤੇ ਜਾਂਦਾ